ਮਾਰੂ ਮਹੱਲਾ ਤੀਜਾ। ਏਕੋ ਸੇਵੀ ਸਦਾ ਥਿਰ ਸਾਚਾ, ਦੂਜੈ ਲਾਗਾ ਸਭ ਜਗ ਕਾਚਾ। ਗੁਰਮਤੀ ਸਦਾ ਸੱਚ ਸਾਲਾਹੀ, ਸਾਚੇ ਹੀ ਸਾਚ ਪਤੀਜੈ ਹੇ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ।
ਮੈਂ ਏਕ ਨਾ ਜਾਤਾ।
ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ। ਆਪੇ ਲਾਇ ਲਏ ਜਗ ਜੀਵਨ ਦਾਤਾ। ਆਪੇ ਬਖਸ਼ੇ ਦੇ ਵਡਿਆਈ, ਗੁਰਮਤਿ ਇਹੋ ਮਨ ਭੀਜੈ ਹੇ। ਮਾਇਆ ਲਹਿਰ ਸ਼ਬਦ ਨਿਵਾਰੀ, ਇਹੋ ਮਨ ਨਿਰਮਲ ਹਉਮੈ ਮਾਰੀ। ਸਹਜੇ ਗੁਣ ਗਾਵੈ ਰੰਗ ਰਾਤਾ, ਰਸਨਾ ਰਾਮ ਰਵੀਜੈ ਹੇ। ਮੇਰੀ ਮੇਰੀ ਕਰਤ ਵਿਹਾਣੀ।
ਮੇਰੀ ਮੇਰੀ ਕਰਤ ਵਿਹਾਣੀ।
ਮੇਰੀ ਮੇਰੀ ਕਰਤ ਵਿਹਾਣੀ, ਮਨਮੁਖ ਨਾ ਬੂਝੈ।
ਮਨਮੁਖ ਨਾ ਬੂਝੈ, ਮਨਮੁਖ ਪਦ ਤੇ ਯਮਕ ਲਾ ਕੇ ਬੂਝੈ ਪਦ ਤੇ ਵਿਸਰਾਮ ਹੈ।
ਮਨਮੁਖ ਨਾ ਬੂਝੈ ਫਿਰੈ ਇਆਣੀ। ਜਮ ਕਾਲ ਘੜੀ ਮੋਹਤ ਨਿਹਾਲੇ, ਅਨਦਿਨ ਆਰਜਾ ਛੀਜੈ ਹੇ। ਅੰਤਰ ਲੋਭ ਕਰੈ ਨਹੀਂ ਬੂਝੈ।
ਹਾਂਜੀ, ਕਰੈ ਪਦ ਤੇ ਵਿਸਰਾਮ ਲਾਉਣਾ ਹੈ। ਅੰਤਰ ਲੋਭ ਕਰੈ ਨਹੀਂ ਬੂਝੈ।
ਸਿਰ ਉਪਰ ਜਮ ਕਾਲ ਨਾ ਸੂਝੈ।
ਸਿਰ ਉੱਪਰ ਜਮਕਾਲ ਨਾ ਸੂਝੈ।
ਸਿਰ ਉਪਰ ਜਮ ਕਾਲ ਨਾ ਸੂਝੈ। ਐਥੈ ਕਮਾਣਾ ਸੋ ਅੱਗੈ ਆਇਆ, ਅੰਤ ਕਾਲ ਕਿਆ ਕੀਜੈ ਹੇ। ਜੋ ਸੱਚ ਲਾਗੇ ਤਿਨ ਸਾਚੀ ਸੋਇ, ਦੂਜੈ ਲਾਗੇ ਮਨਮੁਖ ਰੋਇ। ਦੁਹਾ ਸਰਿਆ ਕਾ ਖਸਮ ਹੈ ਆਪੇ, ਆਪੇ ਗੁਣ ਮਹਿ ਭੀਜੈ ਹੇ। ਗੁਰ ਕੈ ਸ਼ਬਦ ਸਦਾ ਜਨ ਸੋ ਹੈ, ਨਾਮ ਰਸਾਇਣ ਇਹੋ ਮਨ ਮੋਹ ਹੈ। ਮਾਇਆ ਮੋਹ ਮੈਲ ਪਤੰਗ ਨਾ ਲਾਗੈ, ਗੁਰਮਤੀ ਹਰ ਨਾਮ ਭੀਜੈ ਹੇ। ਸਭਨਾ ਵਿੱਚ ਵਰਤੈ ਇਕ ਸੋਈ।
ਸਭਨਾ ਵਿੱਚ ਵਰਤੈ ਇੱਕ ਸੋਈ।
ਸਭਨਾ ਵਿੱਚ ਵਰਤੈ ਇਕ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਹਉਮੈ ਮਾਰ ਸਦਾ ਸੁਖ ਪਾਇਆ, ਨਾਇ ਸਾਚੈ ਅੰਮ੍ਰਿਤ ਪੀਜੈ ਹੇ। ਕਿਲ ਬਿਖ ਦੂਖ ਨਿਵਾਰਨ ਹਾਰਾ, ਗੁਰਮੁਖ ਸੇਵਿਆ ਸ਼ਬਦ ਵਿਚਾਰਾ। ਸਭ ਕਿਛ ਆਪੇ ਆਪ ਵਰਤੈ।
ਸਭ ਕਿਛ ਆਪੇ ਆਪ ਵਰਤੈ।
ਗੁਰਮੁਖ ਤਾਨ ਮਨ ਭੀਜੈ ਹੇ। ਮਾਇਆ ਅਗਨ ਜਲੈ ਸੰਸਾਰੇ, ਗੁਰਮੁਖ ਨਿਵਾਰੈ ਸ਼ਬਦ ਵਿਚਾਰੇ। ਅੰਤਰ ਸਾਂਤ ਸਦਾ ਸੁਖ ਪਾਇਆ, ਗੁਰਮਤੀ ਨਾਮ ਲੀਜੈ ਹੇ। ਇੰਦਰ ਇੰਦਰਾਸਨ ਬੈਠੇ,
ਹੂੰ ਇੰਦਰ ਇੰਦਰਾਸਨ ਬੈਠੇ।
ਇੰਦਰ ਇੰਦਰਾਸਨ ਬੈਠੇ, ਜਮ ਕਾ ਭਉ ਪਾਵਹਿ। ਜਮ ਨਾ ਛੋਡੈ ਬਹੁ ਕਰਮ ਕਮਾਵਹਿ। ਸਤਿਗੁਰ ਭੇਟੈ ਤਾ ਮੁਕਤ ਪਾਈਐ, ਹਰ ਹਰ ਰਸਨਾ ਪੀਜੈ ਹੇ। ਮਨਮੁਖ ਅੰਤਰ ਭਗਤ ਨਾ ਹੋਈ,
ਮਨਮੁਖ ਅੰਤਰ ਭਗਤ ਨਾ ਹੋਈ, ਮਨਮੁਖ ਪਦ ਤੇ ਲਾਓ ਵਿਸਰਾਮ।
ਮਨਮੁਖ ਅੰਤਰ ਭਗਤ ਨਾ ਹੋਈ, ਗੁਰਮੁਖ ਭਗਤ ਸਾਂਤ ਸੁਖ ਹੋਈ।
ਹਾਂ, ਗੁਰਮੁਖ ਭਗਤ ਸਾਂਤ ਸੁਖ ਹੋਈ।
ਭਗਤ ਦਾ।
ਹਾਂਜੀ,
ਪਵਿੱਤਰ ਪਾਵਨ ਸਦਾ ਹੈ ਬਾਣੀ, ਗੁਰਮਤਿ ਅੰਤਰ ਭੀਜੈ ਹੇ। ਬ੍ਰਹਮਾ ਵਿਸ਼ਨ ਮਹੇਸ਼ ਵਿਚਾਰੀ, ਤ੍ਰੈ ਗੁਣ ਬੱਧਿਕ ਮੁਕਤ ਨਿਰਾਰੀ।
ਇਹ ਬੱਧਕ ਹੀ ਪਾਠ ਹੈ, ਇੱਥੇ ਸਿਹਾਰੀ ਨਹੀਂ ਲੱਗੀ, ਬੱਧਿਕ ਇਸ ਤਰ੍ਹਾਂ ਨਹੀਂ ਬੋਲਣਾ, ਬਹੁਤੇ ਥਾਵਾਂ ਤੇ ਬੱਧਿਕ ਪਾਠ ਹੁੰਦਾ। ਤ੍ਰੈ ਗੁਣ ਬੱਧਕ ਮੁਕਤ ਨਿਰਾਰੀ।
ਗੁਰਮੁਖ ਗਿਆਨ ਏਕੋ ਹੈ ਜਾਤਾ, ਅਨਦਿਨ ਨਾਮ ਰਵੀਜੈ ਹੇ। ਵੇਦ ਪੜ੍ਹੈ ਹਰ ਨਾਮ ਨਾ ਬੁੱਝੈ, ਮਾਇਆ ਕਾਰਨ ਪੜ ਪੜ ਲੂਝੈ। ਅੰਤਰ ਮੈਲ ਅਗਿਆਨੀ ਅੰਧਾ, ਕਿਉ ਕਰ ਦੁੱਤਰ ਤਰੀਜੈ ਹੇ। ਵੇਦ ਬਾਦ ਸਭ ਆਖ ਵਖਾਣਹਿ, ਨਾ ਅੰਤਰ ਭੀਜੈ ਨਾ ਸ਼ਬਦ ਪਛਾਣਹਿ। ਪੁੰਨ ਪਾਪ ਸਭ ਵੇਦ ਦ੍ਰਿੜਾਇਆ, ਗੁਰਮੁਖ ਅੰਮ੍ਰਿਤ ਪੀਜੈ ਹੇ। ਆਪੇ ਸਾਚਾ ਏਕੋ ਸੋਈ, ਤਿਸ ਬਿਨ ਦੂਜਾ
ਤਿਸ ਬਿਨ
ਤਿਸ ਬਿਨ ਦੂਜਾ ਅਵਰ ਨਾ ਕੋਈ। ਨਾਨਕ ਨਾਮ ਰਤੇ ਮਨ ਸਾਚਾ, ਸੱਚੋ ਸੱਚ ਰਵੀਜੈ ਹੇ।
ਮਾਰੂ ਮਹੱਲਾ ਤੀਜਾ। ਸੱਚੈ ਸੱਚਾ ਤਖਤ ਰਚਾਇਆ। ਇਹ ਸੱਚੈ ਪਦ ਤੇ ਵਿਸਰਾਮ ਲਾਉਣਾ ਹੈ। ਸੱਚੈ ਸੱਚਾ ਤਖਤ ਰਚਾਇਆ। ਨਿਜ ਘਰ ਵਸਿਆ ਤਿੱਥੈ ਮੋਹ ਨ ਮਾਇਆ। ਸਾਧ ਹੀ ਸਾਚ ਵਸਿਆ ਘਟ ਅੰਤਰ। ਗੁਰਮੁਖ ਗੁਰਮੁਖ ਕਰਨੀ ਸਾਰੀ ਹੇ। ਸੱਚਾ ਸੌਦਾ ਸੱਚ ਵਾਪਾਰਾ। ਨਾ ਤਿੱਥੈ ਭਰਮ ਨਾ ਦੂਜਾ ਪਾਸਾਰਾ, ਨਾ ਦੂਜਾ ਪਸਾਰਾ।
ਨਾ ਤਿੱਥੈ ਭਰਮ ਨਾ ਦੂਜਾ ਪਸਾਰਾ। ਸੱਚਾ ਧਨ ਖੱਟਿਆ ਕਦੇ ਤੋਟ ਨਾ ਆਵੈ, ਬੂਝੈ ਕੋ ਵਿਚਾਰੀ ਹੇ। ਸੱਚੈ ਲਾਏ ਸੇ ਜਨ ਲਾਗੇ, ਅੰਤਰ ਸ਼ਬਦ ਮਸਤਕ ਵਡ ਭਾਗੇ। ਸੱਚੈ ਸ਼ਬਦ ਸਦਾ ਗੁਣ ਗਾਵਹਿ, ਸ਼ਬਦ ਰਤੇ ਵਿਚਾਰੀ ਹੇ। ਸੱਚੋ ਸੱਚਾ ਸੱਚ ਸਾਲਾਹੀ, ਏਕੋ ਵੇਖਾ ਦੂਜਾ ਨਾਹੀ। ਗੁਰਮਤਿ ਉੱਚੀ ਗੁਰਮਤਿ ਉੱਚੋ ਉੱਚੀ ਪੌੜੀ, ਗਿਆਨ ਰਤਨ ਹਉਮੈ ਮਾਰੀ ਹੇ। ਮਾਇਆ ਮੋਹ ਸ਼ਬਦ ਜਲਾਇਆ, ਸੱਚ ਮਨ ਵਸਿਆ ਸੱਚ ਮਨ ਵਸਿਆ ਜਾ ਤੁਧ ਭਾਇਆ। ਸੱਚੇ ਕੀ ਸਭ ਸੱਚੀ ਕਰਨੀ, ਹਉਮੈ ਤਿਖਾ ਨਿਵਾਰੀ ਹੇ। ਮਾਇਆ ਮੋਹ ਸਭ ਆਪੇ ਕੀਨਾ, ਗੁਰਮੁਖ ਵਿਰਲੈ ਕਿਨ ਹੀ ਚੀਨਾ। ਗੁਰਮੁਖ ਹੋਵੈ ਸੋ ਸੱਚ ਕਮਾਵੈ, ਸਾਚੇ ਕਰਨੀ ਸਾਰੀ ਹੇ। ਕਾਰ ਕਮਾਈ ਜੋ ਮੇਰੇ ਪ੍ਰਭ ਭਾਈ, ਹਉਮੈ ਤ੍ਰਿਸ਼ਨਾ ਸ਼ਬਦ ਬੁਝਾਈ। ਇਹ ਬੁਝਾਈ ਪਦ ਪੋਲਾ ਉਚਾਰਨ ਕਰਨਾ। ਗੁਰਮਤਿ ਸਦ ਹੀ ਅੰਤਰ ਸੀਤਲ, ਹਉਮੈ ਮਾਰ ਨਿਵਾਰੀ ਹੇ। ਸੱਚ ਲੱਗੇ ਤਿਨ ਸਭ ਕਿਛ ਭਾਵੈ, ਸੱਚੈ ਸਬਦੇ ਸੱਚ ਸੁਹਾਵੈ। ਐਥੈ ਸਾਚੇ ਸੇ ਦਰ ਸਾਚੇ, ਨਦਰੀ ਨਦਰ ਸਵਾਰੀ ਹੇ। ਬਿਨ ਸਾਚੇ ਜੋ ਦੂਜੈ ਲਾਇਆ, ਮਾਇਆ ਮੋਹ ਦੁਖ ਸਬਾਇਆ। ਬਿਨ ਗੁਰ ਦੁਖ ਸੁਖ ਜਾਪੈ ਨਾਹੀ। ਇਹ ਵਿਸਰਾਮ ਬੜਾ ਧਿਆਨ ਨਾਲ ਲਾਉਣਾ ਹੈ। ਬਿਨ ਗੁਰ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਫਿਰ ਬੋਲਣਾ, ਦੁੱਖ ਇੱਥੇ ਠਮਕ ਲਾ ਦੇਣੀ ਹੈ। ਬਿਨ ਗੁਰ ਦੁੱਖ ਸੁਖ ਜਾਪੈ ਨਾਹੀ, ਇੱਥੇ ਵਿਸਰਾਮ ਹੈ। ਦੁੱਖ ਸੁਖ ਜਾਪੈ ਨਾਹੀ ਇਸ ਤਰ੍ਹਾਂ ਨਹੀਂ ਕਹਿਣਾ। ਬਿਨ ਗੁਰ ਦੁੱਖ ਸੁਖ ਜਾਪੈ ਨਾਹੀ। ਮਾਇਆ ਮੋਹ ਦੁਖ ਭਾਰੀ ਹੇ। ਸਾਚਾ ਸ਼ਬਦ ਜਿਨਾ ਮਨ ਭਾਇਆ, ਪੂਰਬ ਲਿਖਿਆ ਤਿਨੀ ਕਮਾਇਆ। ਸੱਚੋ ਸੇਵਹਿ ਸੱਚ ਧਿਆਵਹਿ, ਸੱਚ ਰਤੇ ਵਿਚਾਰੀ ਹੇ। ਗੁਰ ਕੀ ਸੇਵਾ ਮੀਠੀ ਲਾਗੀ, ਆਨ ਦਿਨ ਸੂਖ ਸਹਿਜ ਸਮਾਧੀ। ਹਰ ਹਰ ਕਰਤਿਆ ਮਨ ਨਿਰਮਲ ਹੋਆ, ਗੁਰ ਕੀ ਸੇਵ ਪਿਆਰੀ ਹੇ। ਸੇ ਜਨ ਸੁਖੀਏ ਸਤਿਗੁਰ ਸੱਚ ਲਾਏ,
ਸੱਚੇ
ਇਹ ਸੱਚ ਪਾਠ ਸੁੱਧ ਪਾਠ ਹੈ। ਸੰਪਰਦਾ ਦੇ ਵਿੱਚ ਸੱਚ ਪਾਠ ਸੁੱਧ ਮੰਨਿਆ ਜਾਂਦਾ, ਪ੍ਰਾਤਨ ਸਰੂਪਾਂ 'ਚ ਵੀ ਸੱਚ ਹੈ, ਸੱਸਾ ਚੱਚੇ ਦੇ ਨਾਲ ਪਾਠ ਹੈ। ਸੇ ਜਨ ਸੁਖੀਏ ਸਤਿਗੁਰ ਸੱਚ ਲਾਏ, ਆਪੇ ਭਾਣੇ ਆਪ ਮਿਲਾਏ। ਸਤਿਗੁਰ ਰਾਖੇ ਸੇ ਜਨ ਉਬਰੇ, ਹੋਰ ਮਾਇਆ ਮੋਹ ਖੁਆਰੀ ਹੇ। ਗੁਰਮੁਖ ਸਾਚਾ ਸ਼ਬਦ ਪਛਾਤਾ, ਨਾ ਤਿਸ ਕੁਟੰਬ ਨਾ ਤਿਸ ਮਾਤਾ। ਮਾਤਾ ਪੋਲਾ ਉਚਾਰਨ ਕਰਨਾ ਹੈ। ਏਕੋ ਏਕ ਰਵਿਆ ਸਭ ਅੰਤਰ, ਸਭਨਾ ਜੀਆ ਕਾ ਆਧਾਰੀ ਹੇ। ਹਉਮੈ ਮੇਰਾ ਦੂਜਾ ਭਾਇਆ, ਕਿਛ ਨਾ ਚੱਲੈ ਧੁਰ ਖਸਮ ਲਿਖ ਪਾਇਆ। ਗੁਰ ਸਾਚੇ ਤੇ ਸਾਚ ਕਮਾਵਹਿ, ਸਾਚੈ ਦੂਖ ਨਿਵਾਰੀ ਹੇ। ਇਹ ਸਾਚੈ ਪਦ ਤੇ ਯਮਕ ਲਾ ਕੇ ਬੋਲਣਾ, ਸਾਚੈ ਦੂਖ ਨਿਵਾਰੀ ਹੇ। ਜਾ ਤੂੰ ਦੇਹ ਸਦਾ ਸੁਖ ਪਾਏ, ਸਾਚੈ ਸਬਦੇ ਸਾਚ ਕਮਾਏ। ਅੰਦਰ ਸਾਚਾ ਮਨ ਤਨ ਸਾਚਾ, ਭਗਤ ਭਰੇ ਭੰਡਾਰੀ ਹੇ। ਆਪੇ ਵੇਖੈ ਹੁਕਮ ਚਲਾਏ, ਆਪਣਾ ਭਾਣਾ ਆਪ ਕਰਾਏ। ਨਾਨਕ ਨਾਮ ਰਤੇ ਬੈਰਾਗੀ, ਮਨ ਤਨ ਰਸਨਾ ਨਾਮ ਸਵਾਰੀ ਹੇ।